ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਅਕਲੀਆ ਖੁਰਦ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਹਰਜੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਈ ਪਸ਼ੂ ਮਿੱਤਰੋ ਤਿਆਰ ਕਰਕੇ ਵੇਚਦਾ। ਪੂਰੀ ਗੱਲਬਾਤ ਜਾਣਕਾਰੀ ਸਾਰੀ ਆਪਾਂ ਹੀ ਦੇਵਾਂਗੇ। ਤੇ ਤੀਜੇ ਸੂਏ ਮਿੱਤਰੋ ਇਹ ਸੂਈ ਵੀ ਹੈ ਤੇ ਕੱਲ ਸ਼ਾਮ ਦੀ ਮਿੱਤਰੋ ਸੂਈ ਵੀ ਹੈ। ਸਿੰਗ ਸੋਹਣੇ ਆ ਤੇ ਵਜਨ ਚੰਗਾ, ਕੱਦ ਕਾਠ ਵੀ ਮਿੱਤਰੋ ਸੋਹਣਾ। ਹਵਾਨਾ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਅੱਗੇ ਬਹੁਤ ਹੀ ਮਿੱਤਰੋ ਚੰਗਾ ਦਿਖਾਈ ਦਿੰਦਾ। ਕੱਲਾ ਕੱਲਾ ਥਣ ਤੇ ਪੂਰੀ ਫਿਰ ਆਪਾਂ ਕਹਿੰਦੇ ਡਿਟੇਲ ਆਪਾਂ ਹੀ ਦਿੰਦੇ ਆ। ਤੇ ਪਿੰਡ ਅਕਲੀਆ ਖੁਰਦ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਤੋਰ ਮਿੱਤਰੋ ਦੇਖ ਸਕਦੇ ਹੋ, ਬਹੁਤ ਹੀ ਚੰਗੀ, ਥੱਲੋਂ ਬਹੁਤ ਤਿਆਰ, ਕੱਲਾ ਕੱਲਾ ਥਣ। ਚੱਲ ਪੁੱਤ ਚੱਲ, ਇੱਧਰ ਨੂੰ ਤੋਰ ਦੇ ਇੱਧਰ। ਚਲੋ ਚਲੋ ਬਸ ਚੱਲਣ ਦੇ ਇੱਧਰੋਂ। ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿਣਾ ਵੀ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਬਹੁਤ ਸੋਹਣੀ ਤਿਆਰ ਹੋਈ ਆ। ਜਿਹੜਾ ਦੂਜੇ ਸੂਏ ਦਾ ਜਿਹੜਾ ਦੁੱਧ 14-15 ਲੀਟਰ ਮਿੱਤਰੋ ਇਹਨੇ ਦੂਜੇ ਸੂਏ ਦਾ ਦੁੱਧ ਕੱਢਿਆ ਵਾ ਤੇ ਤੀਜੇ ਸੂਏ ਚੰਗਾ ਦੁੱਧ ਕੱਢਣ ਦੀ ਉਮੀਦ ਆ, ਕਿਉਂਕਿ ਤਿਆਰੀ ਦੇ ਵਿੱਚ ਮਿੱਤਰੋ ਫੁੱਲ ਆ। ਘੱਟੋ ਘੱਟ 15 ਤੋਂ ਉੱਪਰ ਮਿੱਤਰੋ, 15 ਨੂੰ ਕ੍ਰਾਸ ਕਰੂਗੀ ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰੀ ਹੈ। ਮਗਰ ਮਿੱਤਰੋ ਕੱਟੀ ਆ ਤੇ 1,30,000 ਇਹਦਾ ਮੁੱਲ ਹੈ। 1.30 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਨੰਬਰ ਆ ਜੀ ਬਾਈ ਦਾ 9871212800, 9871212800 ਬਾਈ ਦਾ ਫੋਨ ਨੰਬਰ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।